ਪਰਮ ਤੇ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੁਝ ਪੁੱਛਣਾ ਤੁਸੀਂ?
ਹਾਂਜੀ, ਬਸ ਅੱਜ ਲੰਗਰ ਲਗਾਇਆ ਜੀ ਤੁਸੀਂ, ਸਭਾ ਦੇ ਦਿਨ ਚੱਲ ਰਹੇ ਹੈ ਜੀ। ਦੂਜੇ ਪਾਸੇ ਸੰਘਰਸ਼ ਵੀ ਕਿਸਾਨਾਂ ਦੇ ਵੱਲੋਂ ਇੱਥੇ ਵਿੱਢਿਆ ਹੋਇਆ ਜੀ। ਇਹ ਹਰ ਸਾਲ ਦੀ ਤਰ੍ਹਾਂ ਸਫਰੇ ਸ਼ਹਾਦਤ ਚੱਲ ਰਹੀ ਹੈ। ਪਿੰਡ ਸ਼ੇਰਗੜ੍ਹ ਦਾ ਇੱਕ ਵੱਧ ਚੜ੍ਹ ਕੇ ਹਿੱਸਾ ਹੈ ਜਿਹੜਾ ਰੋਡ ਤੇ ਇੱਥੇ ਲਗਾਤਾਰ ਲੰਗਰਾਂ ਦੀ ਜਿਹੜੀ ਸੇਵਾ ਕੀਤੀ ਜਾਂਦੀ ਹੈ। ਕੀ ਕਹਿਣਾ ਜੀ ਤੁਹਾਡਾ?
ਹਾਂਜੀ, ਇਹੀ ਹੈ, ਇਹ ਜਿਹੜਾ ਸਫ਼ਰ ਦੀ ਗੱਲ ਤੁਸੀਂ ਕੀਤੀ ਹੈ ਜਾਂ ਸੰਘਰਸ਼ ਦੀ ਕੀਤੀ ਹੈ, ਇਹ ਬਾਬਰ ਦੀਆਂ ਚੱਕੀਆਂ ਤੋਂ ਸ਼ੁਰੂ ਹੋ ਗਿਆ ਸੀ। ਜਿੱਦਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਇੱਕ ਬਿਧ ਰਚੀ ਤੇ ਬਿਧ ਰਚ ਕੇ ਤੇ ਉਸ ਜਗ੍ਹਾ ਤੇ ਗਏ ਜਿੱਥੇ ਬੇਦੋਸ਼ੀਆਂ ਨੂੰ ਫੜ ਕੇ, ਰਾਹੋਂ ਜਾਂਦਿਆਂ ਨੂੰ ਫੜ ਕੇ, ਬਿਨਾਂ ਤਨਖਾਹਾਂ ਤੋਂ ਤੇ ਬਿਨਾਂ ਕੋਈ ਟਾਈਮ ਤੋਂ ਉਹਨਾਂ ਨੂੰ ਫੜ ਕੇ ਲਾਇਆ ਹੋਇਆ ਸੀ। ਕਿਸੇ ਦੀ 8 ਘੰਟੇ ਡਿਊਟੀ ਹੁੰਦੀ ਹੈ, ਕਿਸੇ ਦੀ 10 ਹੁੰਦੀ ਹੈ। ਪਰ ਉਹਨਾਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੂੰ ਦੱਸਿਆ, ਮੈਂ ਤਾਂ ਰਾਹ ਤੋਂ ਜਾਂਦਾ ਸਾਂ, ਮੈਨੂੰ 10 ਸਾਲ ਹੋ ਗਏ, ਹਲੇ ਤੇ ਬੱਚਿਆਂ ਦਾ ਮੈਂ ਮੂੰਹ ਨਹੀਂ ਵੇਖਿਆ ਦੁਬਾਰਾ ਜਾ ਕੇ। ਕਿਸੇ ਕਿਹਾ ਮੈਨੂੰ ਪੂਰੀ ਤਨਖਾਹ ਨਹੀਂ ਮਿਲਦੀ, ਤੇ ਉਹਨਾਂ ਦੇ ਅੰਗ ਜਿਹੜੇ ਨੇ ਉਹ ਵੀ ਖਰਾਬ ਹੋਏ ਪਏ ਸਨ ਕਿ ਜਿਵੇਂ ਉਹਨਾਂ ਨੂੰ ਬਹੁਤ ਜ਼ਿਆਦਾ ਤਸ਼ੱਦਦ ਜਿਹੜਾ ਦਿੱਤਾ ਜਾਂਦਾ ਸੀ। ਤੇ ਤੁਹਾਨੂੰ ਪਤਾ ਹੈ ਕਿ ਜਿੱਥੇ ਚੱਕੀਆਂ ਤੇ ਬੰਦਿਆਂ ਦੀ ਗੱਲ ਆਉਂਦੀ ਹੋਵੇ, ਉਹ ਇੱਕ ਘਰ ਦੀ ਚੱਕੀ ਨਹੀਂ ਹੋ ਸਕਦੀ, ਉਹ ਇੱਕ ਫੈਕਟਰੀ ਸੀ ਜਿਹਦਾ ਆਟਾ ਪੀਹ ਕੇ ਔਰ ਪਿਹਾਇਆ ਕਿਹਨਾਂ ਤੋਂ ਜਾਂਦਾ ਹੈ? ਜਿਨ੍ਹਾਂ ਨੂੰ ਕੋਈ ਤਨਖਾਹਾਂ ਨਹੀਂ ਦੇਣੀਆਂ। ਉਸ ਦਿਨ ਤੋਂ ਸਾਡਾ ਸੰਘਰਸ਼ ਸ਼ੁਰੂ ਹੋਇਆ ਸੀ, ਅੱਜ ਤੱਕ ਉਹ ਸੰਘਰਸ਼ ਚੱਲ ਰਿਹਾ ਹੈ। ਉਹਦੀ ਕੜੀ ਦਸ਼ਮੇਸ਼ ਪਾਤਸ਼ਾਹ ਮਹਾਰਾਜ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹਾਦਤ ਦੇ ਵਿੱਚੋਂ ਨਿਕਲੀ ਹੋਈ ਫੌਜ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦਾ ਚਲਾਇਆ ਹੋਇਆ ਇਹ ਪੰਥ ਅੱਜ ਵੀ ਉਸੇ ਤਰ੍ਹਾਂ ਹੀ ਹੈ। ਉਸ ਦਿਨ ਵੀ ਇਹ ਸੀ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਇਹ ਕਹਿ ਰਹੇ ਸਨ ਕਿ ਸਾਨੂੰ ਆਜ਼ਾਦ ਖਿੱਤਾ ਚਾਹੀਦਾ ਹੈ। ਕਿਵੇਂ ਚਾਹੀਦਾ ਹੈ? ਜਿਵੇਂ 18 ਮੰਗਾਂ ਦੇ ਵਿੱਚ ਲਿਖਿਆ ਹੈ, ਟਰੈਕਟਰ ਆ ਰਿਹਾ ਹੈ ਕਿਸਾਨ ਵਾਸਤੇ। ਕਿਉਂ ਆ ਰਿਹਾ? ਕਿਸਾਨ ਦੀ ਲੋੜ ਹੈ ਤੇ ਕਿਸਾਨ ਦੀ ਲੋੜ ਗੌਰਮੈਂਟ ਨੂੰ ਹੈ, ਕਿਉਂਕਿ ਗੌਰਮੈਂਟ ਕਿਸੇ ਚੀਜ਼ ਬਿਨਾਂ ਸਾਰ ਸਕਦੀ ਹੈ, ਖਾਣ ਬਿਨਾਂ ਨਹੀਂ ਸਾਰ ਸਕਦੀ। ਉਹ ਪਬਲਿਕ ਨੂੰ ਦੇਣਾ ਪਏਗਾ ਪੇਟ ਭਰ। ਇਸ ਵਾਸਤੇ ਕਿਸਾਨ ਦੀ ਲੋੜ ਗੌਰਮੈਂਟ ਨੂੰ ਹੈ ਤੇ ਉਹਦਾ ਟਰੈਕਟਰ ਆ ਰਿਹਾ ਹੈ ਤੇ ਉਹ ਜਿਹੜਾ ਵਿਦੇਸ਼ ਚੋਂ ਆ ਰਿਹਾ ਹੈ, ਟੈਕਸ ਉਹਦਾ ਦਿੱਲੀ ਕਿਉਂ ਖਾਵੇ? ਇਹੀ ਦਸਵੇਂ ਪਾਤਸ਼ਾਹ ਨੇ 22 ਧਾਰੀਆਂ ਨੂੰ ਆਖਿਆ ਸੀ, ਟੈਕਸ ਦਿੱਲੀ ਕਿਉਂ ਖਾਵੇ? ਤੁਸੀਂ ਛਾਨੀਆਂ ਕਿਉਂ ਭਰਦੇ ਹੋ? ਆਓ ਆਪਾਂ ਇਕੱਠੇ ਹੋਈਏ। ਹੋਏ ਇਕੱਠੇ, ਬਹਾਨੇਖੋਰੀ ਕੀਤੀ, ਜਵਾਬ ਦੇ ਗਏ। ਗੁਰੂ ਸਾਹਿਬ ਨੇ ਆਖਿਆ, ਉਹ ਤੁਹਾਡੀ ਮਰਜ਼ੀ, ਮੈਂ ਬਾਬਰ ਦੇ ਨਾਲ ਲੜਦਾ ਰਵਾਂਗਾ, ਕਿਉਂਕਿ ਗੁਰੂ ਨਾਨਕ ਸਾਹਿਬ ਨੇ ਨਾਅਰਾ ਦੇ ਦਿੱਤਾ, ਬਾਬਰ ਤੂੰ ਜਾਬਰ ਹੈ, ਤੂੰ ਬਾਬਰ ਨਹੀਂ ਰਿਹਾ, ਤੂੰ ਜਾਬਰ ਹੋ ਗਿਆ ਹੈਂ, ਕਾਤਲ ਬਣ ਗਿਆ ਹੈਂ। ਔਰ ਅੱਗੇ ਜਾ ਕੇ ਸਤਿਗੁਰਾਂ ਨੇ ਕਿਰਪਾ ਕੀਤੀ, ਕਿਹਾ ਬਾਬਰ ਬਾਣੀ ਫਿਰ ਗਈ। ਕਿੱਥੋਂ ਤੱਕ? ਮਨੁੱਖਾਂ ਦੇ ਹਿਰਦਿਆਂ ਤੱਕ ਬਾਬਰ ਬਾਣੀ ਫਿਰੀ। ਸਾਨੂੰ ਕੂੜ ਦਿਸਣ ਲੱਗ ਗਿਆ, ਹਨੇਰਾ ਸਾਡੇ ਅੱਗੇ ਆ ਗਿਆ, ਕਾਲਾ ਯੁੱਗ ਆ ਗਿਆ। ਕਾਲੇ ਯੁੱਗ ਦਾ ਮਤਲਬ ਕਹੀਏ ਹਨੇਰਾ ਆ ਗਿਆ। ਉਹ ਹਨੇਰਾ ਫਿਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਭਾਈ ਗੁਰਦਾਸ ਜੀ ਕਿਰਪਾ ਕਰਦੇ ਨੇ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਵਾ। ਇਹ ਦੁਨੀਆ ਦੇ ਲੋਕੋ, ਕਿਵੇਂ ਧੁੰਦ ਕੱਟੀ ਗਈ? ਜਿਉਂ ਕਰ ਸੂਰਜ ਨਿਕਲਿਆ, ਤਾਰੇ ਛੁਪੇ ਹੰਧੇਰ ਪਲੋਵਾ। ਜਿਵੇਂ ਸੂਰਜ ਚੜ੍ਹਦਾ ਹੈ, ਹਨੇਰਾ ਦੂਰ ਹੋ ਜਾਂਦਾ ਹੈ, ਨਿੱਕੀਆਂ ਨਿੱਕੀਆਂ ਰੋਸ਼ਨੀਆਂ ਵਾਲੇ ਤਾਰੇ, ਚੰਦ ਜਿਹੜੇ ਨੇ, ਉਹ ਐ ਫਿੱਕੇ ਪੈ ਜਾਂਦੇ ਨੇ ਔਰ ਦਿਸਣੋਂ ਗਾਇਬ ਹੋ ਜਾਂਦੇ ਨੇ। ਜਦੋਂ ਗੁਰੂ ਨਾਨਕ ਆਇਆ ਤੇ ਛੋਟੇ ਮੋਟੀਆਂ ਕਲਾਂ ਵਿਖਾ ਕੇ ਦੁਨੀਆ ਨੂੰ ਲੁੱਟਣ ਵਾਲੇ ਬਿਲਕੁਲ ਸ਼ਾਂਤ ਹੋ ਗਏ ਔਰ ਉਹਨਾਂ ਦਾ ਅੱਗੋਂ ਚੱਲਦਾ ਸਿਲਸਿਲਾ ਦਸ਼ਮੇਸ਼ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੀ ਗੱਦੀ ਜਦੋਂ ਗੁਰੂ ਪੰਥ ਖਾਲਸੇ ਨੂੰ ਦਿੱਤੀ, ਪੰਜ ਪਿਆਰਿਆਂ ਨੂੰ ਦਿੱਤੀ, ਸੱਚੇ ਪਾਤਸ਼ਾਹ ਮਹਾਰਾਜ ਨੇ ਇਹ ਗੱਦੀ ਜਿਹੜੀ ਹੈ ਅਨੰਦਪੁਰ ਸਾਹਿਬ ਦੇ ਵਿੱਚ, ਸਤਿ ਸ੍ਰੀ ਅਕਾਲ, ਅਨੰਦਪੁਰ ਸਾਹਿਬ ਦੇ ਵਿੱਚ ਗੱਦੀ ਜਿਹੜੀ ਉਹ ਖਾਲਸੇ ਨੂੰ ਦਿੱਤੀ, ਪੰਜਾਂ ਪਿਆਰਿਆਂ ਨੂੰ ਦਿੱਤੀ ਤੇ ਹਜੂਰ ਸਾਹਿਬ ਦੀ ਧਰਤੀ ਤੇ ਜਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਦਿੱਤੀ। ਸਾਡੇ ਦੋ ਸੰਪੂਰਨ ਗੁਰੂ ਨੇ, ਇੱਕ ਸਾਡਾ ਪੰਥ ਗੁਰੂ ਹੈ, ਇੱਕ ਗ੍ਰੰਥ ਗੁਰੂ ਹੈ। ਦਸਵੇਂ ਪਾਤਸ਼ਾਹ ਮਹਾਰਾਜ ਨੰਦੇੜ ਦੀ ਧਰਤੀ ਤੇ ਕਿਰਪਾ ਕਰਦੇ ਨੇ ਕਿ ਸਾਡਾ ਜਿਹੜੀ ਆਤਮਾ ਹੈ ਉਹ ਗ੍ਰੰਥਮੈ, ਜੋ ਸਾਡਾ ਸਰੀਰ ਹੈ ਉਹ ਪੰਥਮੈ। ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ, ਉੱਥੇ ਪੰਥ ਸਾਜਿਆ, ਲਲਕਾਰ ਦਿੱਤੀ ਦਿੱਲੀ ਨੂੰ। ਲਲਕਾਰ ਦੇਣ ਦਾ ਜਿਹੜਾ ਅੱਜ ਦਾ ਦਿਨ ਮਨਾ ਰਹੇ ਹਾਂ, ਅੱਜ ਦਾ ਦਿਨ ਜੰਗ ਦਾ ਦਿਨ ਹੈ, ਅੱਜ ਦਾ ਦਿਨ ਉਹਦਾ ਨਤੀਜਾ ਹੈ। ਦਸਵੇਂ ਪਾਤਸ਼ਾਹ ਕਿਰਪਾ ਕਰਦੇ ਨੇ।
ਇੱਕ ਖਾਲਸਾ ਜੀ ਹੋਰ ਦੱਸਿਓ ਜੀ।
ਉੱਥੇ ਜਗ੍ਹਾ ਵੇਖਦੇ ਨੇ, ਇੱਕ ਸਕਿੰਟ ਅੱਗੋਂ ਫਿਰ ਪੁੱਛ ਲਿਆ ਜੇ। ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਪ੍ਰਵੇਸ਼ ਕਰਦੇ ਨੇ, ਜਾਂਦੇ ਨੇ, ਇੱਕ ਨੁੱਕਰੋਂ ਤੀਰ ਪੁੱਟਦੇ ਨੇ, ਦੂਜੀ 'ਚ ਗੱਡਦੇ ਨੇ। ਭਾਈ ਦਇਆ ਸਿੰਘ ਜੀ ਸਿੰਘ ਨਾਲ ਨੇ ਤੇ ਉਹ ਪੁੱਛਦੇ ਨੇ, ਪਾਤਸ਼ਾਹ, ਇਹ ਧਰਤੀ ਚੰਗੀ ਹੈ, ਬੜੇ ਅੱਜ ਖੁਸ਼ ਨਜ਼ਰ ਆਉਂਦੇ ਹੋ। ਸੱਚੇ ਪਾਤਸ਼ਾਹ ਆਂਹਦੇ ਨੇ, ਪਟਨਾ ਪੰਘੂੜਾ ਸੀ, ਜਿਹੜਾ ਸਕੂਲ ਸੀ ਅਨੰਦਪੁਰ ਸਾਹਿਬ, ਅੱਜ ਪਤਾ ਲੱਗਿਆ ਵੀ ਤੁਸੀਂ ਅਨੰਦਪੁਰ ਸਾਹਿਬ ਤੋਂ ਆਏ ਹੋ। ਤੇ ਮੈਂ ਕਿਹਾ ਅਨੰਦਪੁਰ ਸਾਹਿਬ ਵਾਲੇ ਹੀ ਆਉਣਾ ਮੇਲਿਆਂ ਤੇ, ਜਿਹੜੇ ਅਨੰਦਪੁਰ ਸਾਹਿਬ ਤੁਰ ਗਏ ਉਹਨਾਂ ਹੀ ਆਉਣਾ ਨਾ, ਹੈ ਨਾ? ਕੱਲ੍ਹ ਇੱਥੇ ਗਾਣਾ ਇੱਕ ਚੱਲ ਰਿਹਾ ਸੀ, 7 ਸਾਲਾਂ ਦੇ ਨੂੰ ਫਤਿਹਗੜ੍ਹ ਲੈ ਜਿਓ, 14 ਦਾ ਹੋ ਕੇ ਚਮਕੌਰ ਤੁਰ ਜੂ। ਸੱਚੇ ਪਾਤਸ਼ਾਹ ਦੇ 7 ਸਾਲਾਂ ਦੇ ਹੋ ਕੇ ਇੱਥੇ ਆਏ ਸਨ ਸਾਹਿਬਜ਼ਾਦੇ, ਤੇ ਜਿਹੜੇ 14 ਸਾਲ ਵਾਲੇ ਸਨ ਚਮਕੌਰ ਤੁਰ ਗਏ ਸਨ। ਐਵੇਂ ਖਾਲਸੇ ਨੂੰ ਇਹ ਸੰਦੇਸ਼ ਦਿੱਤਾ। ਉਵੇਂ ਹੀ ਆ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਹੈ, ਕਿਸਾਨੀ ਸੰਘਰਸ਼, ਉਸੇ ਦਿੱਲੀ ਦੇ ਨਾਲ ਜਿਹੜੀ ਮੈਂ ਗੱਲ ਪੂਰੀ ਕਰ ਚੁੱਕਾ, ਉਹ ਗੱਲ ਨੂੰ ਇੱਥੇ ਫਿੱਟ ਕਰ ਲਓ। ਉਹ ਸੰਘਰਸ਼ ਸਾਡਾ ਚੱਲਦਾ ਹੈ, ਓਨਾ ਚਿਰ ਚੱਲਦਾ ਰਹੇਗਾ ਜਿੰਨਾ ਚਿਰ ਖਾਲਸਾ ਰਾਜ, ਖਾਲਸ ਯੁੱਗ ਦੀ ਪ੍ਰਾਪਤੀ ਨਹੀਂ ਹੁੰਦੀ। ਗੁਰੂ ਨਾਨਕ ਸਾਹਿਬ, ਇੱਥੇ ਮੈਂ ਦੱਸਣੀ ਗੱਲ ਚਾਹੁੰਦਾ ਖਾਸ, ਕਿ ਕੋਈ ਕਿਸੇ ਮੁਲਕ ਦਾ ਅਧੀਨ ਨਹੀਂ ਹੈ ਗੁਰੂ ਨਾਨਕ ਸਾਹਿਬ, ਕਿਸੇ ਮੁਲਕ ਤੱਕ ਸੀਮਾ ਨਹੀਂ ਹੈ। ਜਿੱਥੇ ਕੋਈ ਨਾ ਹੈ, ਉੱਥੇ ਤੇਰੀ ਰੱਖ। ਨੌ ਖੰਡ ਦੀ ਗੱਲ ਕਰਦੇ ਨੇ ਪਾਤਸ਼ਾਹ, ਤੇ ਨੌ ਖੰਡ ਦੇ ਉੱਤੇ ਦੇਸ਼ ਨਹੀਂ ਬਣਦਾ ਹੁੰਦਾ, ਉੱਥੇ ਯੁੱਗ ਪਲਟਦਾ ਹੈ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਨੂੰ ਹੋੜਾ ਲਾ ਕੇ ਪਾਸੇ ਕਰਨ ਆਇਆ, ਅਗਾਂਹ ਲੰਘਾਣ ਆਇਆ। ਜਿਵੇਂ ਨਦੀ ਚੱਲਦੀ ਹੋਵੇ, ਕੋਈ ਚੀਜ਼ ਨੂੰ ਹੋੜਾ ਲਾ ਦਈਏ, ਉੱਥੇ ਸਤਯੁਗ ਦਾ ਪ੍ਰਵੇਸ਼ ਕਰਨ ਆਇਆ। ਦਸਵੇਂ ਪਾਤਸ਼ਾਹ ਦੀ ਬਾਣੀ ਵੀ ਇਹੀ ਆਂਦੀ ਹੈ, ਸਤਯੁਗ ਬਣਾਉਣ ਵਾਸਤੇ ਗੁਰੂ ਨਾਨਕ ਸਾਹਿਬ ਆਏ ਨੇ, ਤਾਂ ਆਉਣਾ ਪਿਆ। ਇਸ ਕਰਕੇ ਸਤਯੁਗ ਨੂੰ ਮਾੜਾ ਨਾ ਸਮਝੋ, ਖਾਲਸ ਦੀ ਜਿਹੜੀ ਹੈ ਉਹ ਪਹਿਚਾਣ ਕਰੋ। ਜਿਵੇਂ ਪਾਕਿਸਤਾਨ ਦਾ ਨਾਂ ਖਾਲਿਸਤਾਨ ਹੈ, ਕਦੇ ਵਿਚਾਰ ਕੇ ਨਹੀਂ ਅਸੀਂ ਵੇਖਿਆ। ਪਾਕ ਮਾਇਨਾ ਪਵਿੱਤਰ ਤੇ ਸਥਾਨ ਮਾਇਨਾ ਥਾਂ, ਇਹੀ ਦੋਵੇਂ ਚੀਜ਼ਾਂ ਖਾਲਸਾ ਮੰਗਦਾ ਹੈ। ਤੇ ਇਹ ਚੀਜ਼ ਨਾ ਉਹ ਵਿਚਾਰ ਕੇ ਖਾਲਸਾ ਦਿਸਿਆ ਉਹਦੇ ਵਿੱਚੋਂ, ਤੇ ਨਾ ਇਹਦੇ ਵਿੱਚੋਂ ਖਾਲਸਾ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਖਾਲਸਾ ਕਿਸੇ ਕੌਮ ਦਾ ਨਾਂ ਨਹੀਂ, ਖਾਲਸ ਧਰਮ ਦਾ ਨਾਂ ਹੈ, ਖਾਲਸ ਪਰਮਾਤਮਾ ਦਾ ਨਾਂ ਹੈ। ਜੋ ਖਾਲਸ ਹੁੰਦਾ ਹੈ, ਉਹੀ ਅਕਾਲ ਪੁਰਖ ਹੁੰਦਾ ਹੈ। ਜੋ ਸਭ ਤੋਂ ਵੱਡਾ ਨਸ਼ਾ ਹੈ, ਉਹ ਅਕਾਲ ਪੁਰਖ ਹੈ। ਸਭ ਤੋਂ ਵੱਡੀ ਬੰਦਗੀ ਅਕਾਲ ਪੁਰਖ ਹੈ। ਸਭ ਤੋਂ ਵੱਡਾ ਸੁੱਖ ਤੋਂ ਉੱਤੇ ਦੀ ਚੀਜ਼ ਆਨੰਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰੂ ਦਾ ਜਦੋਂ ਪ੍ਰਤਾਪ ਹੁੰਦਾ ਸੱਚੇ ਪਾਤਸ਼ਾਹ ਦਾ, ਸਭ ਤੋਂ ਵੱਡਾ ਸਾਡੇ ਵਾਸਤੇ ਆਨੰਦ ਹੈ ਤੇ ਆਨੰਦ ਪਰਮਾਤਮਾ ਤੋਂ ਬਿਨਾਂ ਪਾਇਆ ਨਹੀਂ ਜਾ ਸਕਦਾ। ਆਨੰਦ ਆਨੰਦ ਕਹੇ ਸਭ ਕੋ, ਆਨੰਦ ਗੁਰੂ ਤੇ ਪਾਇਆ। ਇੰਨੀਆਂ ਬੇਨਤੀਆਂ ਕਰਦੇ ਹੋਏ ਖਿਮਾ ਦੇ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।